ਆਪਣਾ ਨਾਮ ਦੱਸ ਕੇ ਜੀ।
ਮੇਰਾ ਨਾਮ ਰਵੀ ਚੰਗਿਆੜਾ ਜੀ। ਤੇ ਅੱਛਾ ਜੀ, ਮੈਂ ਇੱਥੇ ਆਇਆ ਵਾਂ ਤੇ ਕੂੜੇ ਦੇ ਵਿੱਚ ਮੂਰਤੀਆਂ ਖੰਡਿਤ ਮਿਲੀਆਂ ਵਾ, ਲక్ష్ਮੀ ਮਾਤਾ ਦੀ, ਭੋਲੇਨਾਥ ਦੀ, ਬਾਬਾ ਸ਼ਹੀਦਾਂ ਦੀਆਂ।
ਕੀ ਦੇਖਣ ਨੂੰ ਮਿਲਿਆ ਜੀ ਅੱਜ?
ਤੇ ਇੱਥੇ ਕਹਿੰਦੇ ਜੀ 11 ਕਮੇਟੀ ਹੈ ਜੀ। ਆਪਾਂ ਪੁੱਛਿਆ ਇੱਥੇ ਦਾ ਕਿਹੜਾ ਪੁਜਾਰੀ ਹੈ ਜੀ, ਕਹਿੰਦੇ ਜੀ ਭਾਰਤ ਭੂਸ਼ਣ ਹੈਗਾ ਜੀ ਇੱਥੋਂ ਦਾ ਪੁਜਾਰੀ, ਉਹ 11 ਕਮੇਟੀ ਆ। ਆਪਾਂ ਕਹਿੰਦੇ ਉਹਨੂੰ ਬੁਲਾਇਆ ਜਾਵੇ, ਕਹਿੰਦੇ ਜੀ ਉਹ ਕਿਤੇ ਗਿਆ ਵਾ ਜੀ। ਤੇ ਜੇ ਭਾਰਤ ਭੂਸ਼ਣ 11 ਕਮੇਟੀ ਦੇ ਵਿੱਚ ਗੱਲੇ ਵੱਲ ਧਿਆਨ ਰੱਖ ਸਕਦਾ, ਚੀਜ਼ਾਂ ਨੂੰ, ਫਲ ਫਲੂਟਾਂ ਨੂੰ, ਆਪਣੇ ਹਰ ਚੀਜ਼ ਨੂੰ ਆਪਣੇ ਕੋਲ ਰੱਖ ਸਕਦਾ, ਤੇ ਕੀ ਗੱਲ ਆ ਧਰਮ ਦਾ ਜਿਹੜਾ ਇਹ ਮਤਲਬ ਕਿ ਆਪਣਾ ਮੂਰਤੀਆਂ ਦਾ ਜਿਹੜਾ ਹੋਇਆ ਵਾ, ਇਹਨੂੰ ਕਿਤੇ ਜਲ ਪ੍ਰਵਾਹ ਨਹੀਂ ਕਰ ਸਕਦਾ?
ਕਿਸ ਹਾਲਾਤ ਵਿੱਚ
ਇਹ ਕੂੜੇ ਦੇ ਵਿੱਚੋਂ ਮਿਲੀਆਂ ਗਈਆਂ ਜੀ ਮੂਰਤੀਆਂ ਸਾਰੀਆਂ। ਇਹਨੂੰ ਚਾਹੀਦਾ ਕਿ ਜੇ ਦੁਨੀਆ ਆਂਦੀ ਆ, ਮੱਥਾ ਟੇਕਦੀ ਆ, ਉਹਨਾਂ ਨੂੰ ਭਾਵਨਾ ਵਾ ਤੇ ਚੜਾਉਂਦੀਆਂ ਵਾ, ਤੇ ਇਹਨਾਂ ਦਾ ਫਰਜ਼ ਬਣਦਾ ਕਿ ਯਾਰ ਇਹ ਕਿੰਨੇ ਚਿਰ ਦੀਆਂ, ਵੇਖੋ ਕਿੰਨੀ ਕਿੰਨੀਆਂ ਪੁਰਾਣੀਆਂ ਮੂਰਤੀਆਂ ਕੂੜੇ ਦੇ ਵਿੱਚੋਂ ਲੱਭੀਆਂ। ਇਹ ਤਾਂ ਮੈਨੂੰ ਲੱਗਦਾ ਸਾਲ ਸਾਲ ਇੱਥੇ ਪਈਆਂ ਰਹੀਆਂ ਵਾ।
ਸ਼ਿਵਲਿੰਗ ਖੰਡਿਤ ਵੀ ਇੱਥੇ ਪਿਆ ਵਾ।
ਸ਼ਿਵ ਆਪਣਾ ਭੋਲੇਨਾਥ ਦਾ ਖੰਡਿਤ ਹੋਇਆ, ਬਾਬਾ ਸ਼ਹੀਦਾਂ ਦੇ ਫੋਟੋ ਖੰਡਿਤ ਹੋਈ, ਸਾਰੀ ਪਈਆਂ। ਇਹਨਾਂ ਨੂੰ ਚਾਹੀਦਾ ਸੀ ਕਿ 11 ਕਮੇਟੀ ਆ ਤੇ ਆਪਾਂ ਜਾ ਕੇ ਇਹਨਾਂ ਨੂੰ ਜਲ ਪ੍ਰਵਾਹ ਕਰਕੇ ਇਹਨਾਂ ਦਾ ਧਿਆਨ ਬਣਦਾ, ਪਬਲਿਕ ਦਾ ਧਿਆਨ ਨਹੀਂ ਬਣਦਾ। ਜੇ ਜਿਹੜਾ ਆਂਦਾ ਮੱਥਾ ਟੇਕ ਕੇ ਜਾਂਦਾ ਜਾਂ ਸਰੂਪ ਚੜਾਉਂਦਾ, ਇਹਨਾਂ ਦਾ ਫਰਜ਼ ਹੈ, 11 ਕਮੇਟੀ ਦਾ ਫਰਜ਼ ਬਣਦਾ।
ਹੁਣ ਅਗਲੀ ਕੀ ਕਾਰਵਾਈ?
ਅਗਲੀ ਕਾਰਵਾਈ ਇਹੋ ਜੀ, ਮੈਂ ਪੁਲਿਸ ਪੰਜਾਬ ਮੰਗ ਕਰਦਾ ਜੀ, ਹਾਂ, ਜੋ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਨਹੀਂ ਤੇ ਆਪਣੇ ਜਥੇਬੰਦੀਆਂ ਸ਼ਿਵ ਸੈਨਾ ਤੋਂ, ਵਾਲਮੀਕੀ ਸਮਾਜ ਤੋਂ ਆਪਾਂ ਧਰਨਾ ਲਾਵਾਂਗੇ ਜੀ, ਪੁਲ ਜਾਮ ਕਰਾਂਗੇ ਜੀ, ਭੰਡਾਰੀ ਪੁਲ ਜੀ ਸੱਤੇ। ਹਾਂਜੀ ਜੀ, ਇਹ ਸਾਰੇ ਤੁਹਾਡੇ ਸਾਹਮਣੇ ਜੀ ਸਿੱਖ ਜਥੇਬੰਦੀਆਂ ਪਹੁੰਚੀਆਂ ਜੇ, ਤੇ ਬਾਕੀ ਇਹੋ ਕਹਿਣਾ ਚਾਹੁੰਦਾ ਜੀ ਮੈਂ।
ਸਿੰਘ ਪਿੰਡ ਪੰਜਵੜ ਕਲਾਂ ਤੋਂ ਅੱਜ ਮੰਦਿਰ ਦੇ ਵਿੱਚ ਆਣ ਕੇ ਵੇਖਿਆ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਦੀ ਜਿਹੜੀ ਸਰੂਪ ਆ, ਉਹਨੂੰ ਬੜੀ ਬੇਅਦਬੀ ਢੰਗ ਦੇ ਨਾਲ ਉੱਥੇ ਰੱਖਿਆ। ਮਹਾਂਦੇਵ ਜੀ ਦਾ ਸ਼ਿਵਲਿੰਗ ਆ, ਉਹ ਪਰਲੇ ਬੰਨੇ ਅਸੀਂ ਵੇਖ ਕੇ ਆਏ ਆ, ਉਹਨੂੰ ਵੀ ਬੜੀ ਬੇਅਦਬੀ ਦੇ ਨਾਲ ਰੱਖਿਆ। ਹੋਰ ਦੇਵੀ ਦੇਵਤਿਆਂ ਦੀਆਂ ਸਾਡੀਆਂ ਦੇ ਮੂਰਤੀਆਂ ਵਾ, ਮੰਨ ਲਓ 33 ਕਰੋੜ ਦੇਵੀ ਦੇਵਤਾ, ਉਹਦੇ ਵਿੱਚੋਂ ਮਾਤਾ ਲక్ష్ਮੀ ਦੀ ਮੂਰਤੀ ਆ ਜਾਂ ਮਾਤਾ ਸ਼ੇਰਾਂ ਵਾਲੀ ਦੀਆਂ ਫੋਟੋਆਂ ਸਰੂਪ ਆ, ਉਹਨਾਂ ਦੀ ਬੜੀ ਬੇਅਦਬੀ ਢੰਗ ਦੇ ਨਾਲ ਇਸ ਮੰਦਿਰ ਦੇ ਵਿੱਚ ਬਹੁਤ ਜ਼ਿਆਦੀ ਅੱਤ ਜਿਹਨੂੰ ਬੇਅਦਬੀ ਕਹਿ ਦਿੰਦੇ, ਉਹ ਕੀਤੀ ਗਈ ਆ। ਜਾਂ ਤੇ ਬਣਦੀ ਕਾਰਵਾਈ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਹੱਥ ਜੋੜ ਕੇ ਵੀ ਹਰਮੰਦਰ ਸਾਹਿਬ ਦੇ ਸਰੂਪ ਵੀ ਆ, ਉਹ ਵੀ ਵੇਖਿਆ ਵੀ ਬਹੁਤ ਜ਼ਿਆਦਾ ਇੱਥੇ ਬੇਅਦਬੀ ਹੋਣ ਡਈ ਆ। ਅਸੀਂ ਹੱਥ ਜੋੜ ਕੇ ਪ੍ਰਸ਼ਾਸਨ ਅਗਾੜੀ ਮੰਗ ਕਰਦੇ ਹਾਂ ਵੀ ਜਿਨ੍ਹਾਂ ਇਹ ਬੇਅਦਬੀ ਕੀਤੀ ਆ, ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਤੇ ਮੰਦਿਰ ਨੂੰ ਆਜ਼ਾਦ ਕਰਾਇਆ ਜਾਵੇ ਉਹਨਾਂ ਤੋਂ। ਜੇ ਇਹੋ ਜਿਹੀ ਕਾਰਵਾਈ ਹੋਣੀ ਆ ਤੇ ਮੰਦਿਰ ਉਹਨਾਂ ਕੋਲ ਖੋਹ ਲਿਆ ਜਾਵੇ।
ਅਗਰ ਨਹੀਂ ਕੋਈ ਕਾਰਵਾਈ ਹੁੰਦੀ?
ਜੇ ਨਹੀਂ ਕੋਈ ਕਾਰਵਾਈ ਹੁੰਦੀ ਤੇ ਅਸੀਂ ਭੰਡਾਰੀ ਪੁਲ ਜਾਮ ਕਰਾਂਗੇ ਪਹਿਲੇ ਪੱਧਰ ਤੇ। ਤੇ ਇੱਕ ਦਿਨ ਦਾ ਜਾਮ ਨਹੀਂ ਹੋਵੇਗਾ ਸਾਡਾ, ਜਿੰਨਾ ਚਿਰ ਇਹ ਆਜ਼ਾਦ ਨਹੀਂ ਹੋਵੇਗਾ ਓਨਾ ਚਿਰ ਇਹ ਜਾਮ ਲੱਗਾ ਰਹੇਗਾ ਉੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਮੈਂ ਰਕੇਸ਼ ਭਸੀਨ, ਸ਼ਿਵ ਸੈਨਾ ਸੂਰਯਵੰਸ਼ੀ ਦਾ ਰਾਸ਼ਟਰੀ ਪ੍ਰਮੁੱਖ ਹਾਂ। ਦੇਖੋ, ਸਾਡੇ ਇੱਥੇ ਨਾਲ ਸਿੱਖ ਜਥੇਬੰਦੀਆਂ ਔਰ ਆਪਣਾ ਵਾਲਮੀਕੀ ਭਾਈਚਾਰਾ ਵੀ ਸਾਡੇ ਨਾਲ ਇਕੱਠਾ ਵਾ ਸਾਂਝਾ। ਅਸੀਂ ਇਹ ਮੰਦਿਰ ਜਿਹੜਾ ਵਾ ਬਟਾਲਾ ਰੋਡ ਦੇ ਉੱਤੇ ਇਤਿਹਾਸਕ ਮੰਦਿਰ ਆ ਵੀ, ਠੀਕ ਹੈ ਕਿ ਨਹੀਂ? ਇਸ ਮੰਦਿਰ ਦੇ ਵਿੱਚ ਇਹਨਾਂ ਦੀ 11 ਮੈਂਬਰੀ ਕਮੇਟੀ ਬਣੀ ਹੈ ਔਰ ਕਮੇਟੀ ਦਾ ਆਦਰ ਸਤਿਕਾਰ ਜਿਹੜਾ ਤੁਸੀਂ ਦੇਖਣਾ ਚਾਹੁੰਦੇ ਹੋ, ਅਸੀਂ ਪਹਿਲਾਂ ਵੀ ਵਿਖਾ ਚੁੱਕੇ ਹਾਂ। ਜੇ ਤੁਸੀਂ ਹੁਣ ਵੀ ਕਹੋ ਤੇ ਹੁਣ ਵੀ ਦਿਖਾ ਦਿੰਦੇ ਹਾਂ ਉਹਦੇ ਮਾਧਿਅਮ ਨਾਲ, ਤੁਹਾਡੇ ਮਾਧਿਅਮ ਨਾਲ। ਇਹਨਾਂ ਨੇ ਇੱਕ ਧਰਮ ਦਾ ਆਦਰ ਨਿਰਾਦਰ ਨਹੀਂ ਕੀਤਾ। ਇਹਨਾਂ ਨੇ ਸਿੱਖ ਧਰਮ ਦੀਆਂ ਮੂਰਤੀਆਂ ਜਿਹੜੀਆਂ, ਫੋਟੋਆਂ ਜਿਹੜੀਆਂ ਨੇ, ਬਾਬਾ ਜੀ ਦੇ ਸਰੂਪ ਨੇ ਔਰ ਸ਼੍ਰੀ ਹਰਿਮੰਦਰ ਸਾਹਿਬ ਦਾ ਸਰੂਪ ਆ, ਉਹਦਾ ਵੀ ਨਿਰਾਦਰ ਕੀਤਾ ਵਾ। ਔਰ ਸਾਡੇ ਭੋਲੇ ਸ਼ੰਕਰ ਮਹਾਲਕਸ਼ਮੀ ਜਿਹਨੂੰ ਪੂਜਦੇ ਨੂੰ ਆਪਾਂ ਸਾਰੇ ਸੰਸਾਰ ਜਿਹੜਾ ਵਾ ਹਰ ਧਰਮ ਪੂਜਦਾ ਵਾ, ਉਹਦਾ ਵੀ ਬੜਾ ਘੋਰ ਨਿਰਾਦਰ ਜਿਹੜਾ ਵਾ ਇਹਨਾਂ ਕਮੇਟੀ ਵੱਲੋਂ ਕੀਤਾ ਗਿਆ। ਔਰ ਇਹ ਦੁਬਾਰਾ ਨਾ ਦੁਹਰਾਇਆ ਜਾਵੇ ਕਮੇਟੀ ਦਾ ਮਸਲਾ, ਕਿਉਂਕਿ ਅੱਗੇ ਵੀ ਭਾਈਆਂ ਨਾਲ ਚਰਚਾ ਸ਼ਵਾਲਾ ਸੀਗਾ, ਮੰਦਰ ਕਮੇਟੀ ਦੇ ਬਾਹਰ ਸਦੀਕ ਸੂਰੀ ਨੇ ਧਰਨਾ ਦਿੱਤਾ ਸੀਗਾ ਤੇ ਬੜੀ ਅਨਹੋਣੀ ਘਟਨਾ ਹੋਈ ਸੀ। ਤੇ ਇਹ ਦੁਬਾਰਾ ਮੈਨੂੰ ਲੱਗਦਾ ਵਾ ਇਹੋ ਜਿਹੀ ਰਿਪੀਟਿੰਗ ਜਿਹੜੀਆਂ ਨੇ ਦੁਬਾਰਾ ਹੋ ਰਹੀਆਂ ਨੇ ਕਿ ਧਰਮ ਦਾ ਨਿਰਾਦਰ ਕਰੀ। ਉੱਥੇ ਹੀ ਮੰਦਰ ਕਮੇਟੀ ਨੇ ਨਿਰਾਦਰ ਕੀਤਾ ਸੀ, ਲੇਕਿਨ ਉਹਨਾਂ ਤੇ ਕੋਈ ਐਕਸ਼ਨ ਨਹੀਂ ਸੀ ਹੋਇਆ। ਉਲਟਾ ਮਤਲਬ ਕਿ ਨਾ ਹੋਰ ਗੱਲਾਂ ਦੂਜੀਆਂ ਸਾਡੇ ਧਰਮਾਂ ਨੂੰ ਆਪਸ ਵਿੱਚ ਲੜਾਉਣ ਦੀ ਕੋਸ਼ਿਸ਼ ਕੀਤੀ ਗਈ ਸੀਗੀ।
ਦੇਖਣ ਨੂੰ ਕੀ ਮਿਲਿਆ ਕਿ ਅੱਜ
ਵੇਖਣ ਨੂੰ ਅਸੀਂ ਆਏ ਆ, ਸਾਨੂੰ ਵੇਖਣ ਨੂੰ ਜੋ ਮਿਲਿਆ ਵਾ, ਜਿਹੜੀਆਂ ਵਾ ਇੱਥੇ ਮੂਰਤੀਆਂ ਨੇ ਜਿਹੜੀਆਂ ਉਹ ਖੰਡਿਤ ਨਹੀਂ ਹੈਗੀਆਂ, ਜਿਹੜੀਆਂ ਕਿ ਮੂਰਤੀਆਂ ਸਹੀ ਹੋਣ ਦੇ ਬਾਵਜੂਦ ਵੀ ਉਹਨਾਂ ਦਾ ਨਿਰਾਦਰ ਜਿਹੜਾ ਵਾ ਘੋਰ ਨਿਰਾਦਰ ਕੀਤਾ ਗਿਆ।
ਕਿਹੜੀ ਜਗ੍ਹਾ ਤੋਂ ਪਾਈਆਂ ਗਈਆਂ ਨੇ ਉਹ?
ਇਹ ਜਿਹੜਾ ਮੰਦਰ ਜਿਹੜਾ ਬਟਾਲਾ ਰੋਡ ਤੇ ਹੈ, ਇਹ ਭੁੰਜੇ ਜ਼ਮੀਨ ਦੇ ਉੱਤੇ ਕੂੜੇ ਦੇ ਉੱਤੇ ਰੱਖੀਆਂ
ਨਹੀਂ, ਕਿਸ ਜਗ੍ਹਾ ਤੇ ਰੱਖੀਆਂ ਗਈਆਂ? ਕੂੜੇ 'ਚ।
ਕੂੜੇ ਦੇ ਉੱਤੇ ਲੱਭੀਆਂ ਜੀ।
ਗਈਆਂ। ਔਰ ਜਿਹੜੇ ਮੰਦਰ ਕਮੇਟੀ ਦਾ ਜਿਹੜਾ ਪ੍ਰਧਾਨ ਆ, ਅਸੀਂ ਕਹਿੰਦੇ ਉੱਤੇ ਵੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਜੇ ਸਾਡੀ ਮੰਗ ਆ ਪੁਲਿਸ ਪ੍ਰਸ਼ਾਸਨ ਨੂੰ ਔਰ ਮਤਲਬ ਕਠੋਰ ਸ਼ਬਦਾਂ ਦੇ ਨਾਲ ਸਾਡੀ ਮੰਗ ਹੈਗੀ ਹੈ ਕਿ ਜੇਕਰ ਸਾਡੀ ਇਸ ਚੀਜ਼ ਦੀ ਮੰਗ ਨਾ ਪੂਰੀ ਕੀਤੀ ਗਈ ਤੇ ਅਸੀਂ ਇਹ ਬਾਹਰ ਜਿਹੜਾ ਵਾ ਫਿਰ ਦੁਬਾਰਾ ਧਰਨੇ ਤੇ ਦੁਬਾਰਾ ਉਹ ਸਰਵ ਸਾਂਝਾ ਸਮਾਜ ਸਾਰੇ ਆਪਣਾ ਧਰਨਾ ਲਾਵਾਂਗੇ। ਭਾਵੇਂ ਉਹ ਸਾਡੇ ਮੇਰੇ ਭਾਈਚਾਰੇ, ਸਾਡੇ ਸਿੱਖ ਸਮਾਜ ਦੇ ਭਰਾ ਹੀ ਬੈਠੇ ਨੇ ਔਰ ਵਾਲਮੀਕੀ ਸਮਾਜ ਤੋਂ ਵੀ ਸਾਡੇ ਭਰਾ ਆਏ ਨੇ ਔਰ ਮੇਰੇ ਖਿਆਲ ਨਾਲ ਗੱਬਰ ਸਾਹਿਬ ਵੀ ਇੱਥੇ ਪਹੁੰਚ ਗਏ ਨੇ। ਹੋਰ ਵੀ ਜਥੇਬੰਦੀਆਂ ਜਿਹੜੀਆਂ ਨੇ ਇਸ ਚੀਜ਼ਾਂ ਨੂੰ ਵੇਖ ਕੇ ਜਿਹੜਾ ਨਿਰਾਦਰ ਜਿਹੜਾ ਬਰਦਾਸ਼ਤ ਨਾ ਕਰਨਗੀਆਂ, ਉਹ ਸਾਰੇ ਇੱਥੇ ਪਹੁੰਚਣਗੇ ਔਰ ਬਕਾਇਦਾ ਧਰਨਾ ਦੇਵਾਂਗੇ ਜੇ ਸਾਡੀ ਮੰਗ ਪੂਰੀ ਨਾ ਹੋਈ, ਨਾ ਕਾਰਵਾਈ ਨਾ ਹੋਈ। ਜੈ ਸ਼੍ਰੀ ਰਾਮ।
ਨਹੀਂ ਬਰਦਾਸ਼ਤ ਕਰ।
ਧਾਰਮਿਕ ਮਤਲਬ ਕਿ ਫੋਟੋਆਂ ਨਹੀਂ ਰੱਖਣੀਆਂ। ਅੱਗੋਂ ਜਦੋਂ ਕਿਸੇ ਨੂੰ ਰੋਕੀਦਾ, ਉਹ ਸਾਨੂੰ ਉਲਟ ਮਤਲਬ ਕਿ ਬੋਲਦੇ ਆ ਆ ਕੇ। ਚਲੋ ਮਤਲਬ ਕਿ ਜੋ ਵੀ ਗੱਲ ਤਾਂ ਹੈ ਗਲਤ ਹੀ ਆ, ਅਸੀਂ ਬੜਾ ਰੋਕਦੇ ਪਰ ਲੋਕੀ ਨਹੀਂ ਰੋਕਦੇ। ਪਰ ਜੋ ਵੀ ਸਾਡੇ ਤੇ ਐਲੀਗੇਸ਼ਨ ਲੱਗ ਰਹੇ ਨਾ, ਬਹੁਤ ਗਲਤ ਲੱਗ ਰਹੇ ਆ, ਤੇ ਪਲੀਜ਼ ਮਤਲਬ ਕਿ ਕਰੋ ਇਹਨੂੰ ਕਾਰਵਾਈ ਕੀ।
ਕਹਿਣਾ ਉਹਨਾਂ ਦਾ ਕਹਿਣਾ ਕਿ ਖੰਡਿਤ ਕੀਤੀਆਂ ਗਈਆਂ ਮੂਰਤੀਆਂ, ਦੇਖੋ ਕਿੰਨਾ ਜਿਹੜਾ ਢੇਰ ਲਗਾਇਆ ਗਿਆ ਵੱਖ ਵੱਖ ਜਿਹੜਾ ਕੂੜੇ ਦੇ ਵਿੱਚ, ਗੰਦਗੀ ਦੇ ਵਿੱਚ ਜਿਹੜੇ ਆ ਸ਼ਿਵ ਸ਼ੰਕਰ, ਭੋਲੇ ਸ਼ੰਕਰ, ਆਪਣੇ ਬਾਬਾ ਦੀਪ ਸਿੰਘ ਜੀ ਦੀਆਂ ਫੋਟੋਆਂ ਜਿਹੜੀਆਂ ਬੇਅਦਬੀ ਕੀਤੀ ਗਈ ਜੀ।
ਸਾਰੇ ਬਾਬਾ ਦੀਪ ਸਿੰਘ ਦੀ ਫੋਟੋ ਇਹਨਾਂ ਨੇ ਆਪ ਹੀ ਰੱਖੀ ਹੈ ਮੁੱਦਾ ਉਠਾਉਣ ਵਾਸਤੇ।
ਸਰ ਹਾਂਜੀ, ਕਿਉਂਕਿ ਇੱਥੇ ਬਸ
ਬਾਬਾ ਜੀ ਦਾ ਇੱਥੇ ਕੋਈ ਗੁਰਦੁਆਰਾ ਨਹੀਂ ਬਣਿਆ ਪਿਆ, ਇੱਥੇ ਸਾਰੇ ਧਾਰਮਿਕ ਦੂਸਰੇ ਮੰਦਿਰ ਬਣੇ ਹੋਏ ਆ। ਇਹ ਫੋਟੋ ਇਹਨਾਂ ਨੇ ਆਪ ਰੱਖੀ ਹੈ ਤੇ ਇਹਨਾਂ ਨੇ ਮੁੱਦਾ ਉਠਾਇਆ ਆ। ਇਹਨਾਂ ਨੂੰ ਹੋਰ ਕੋਈ ਮੁੱਦਾ ਨਹੀਂ ਮਿਲਿਆ। 50 ਸਾਲ ਤੋਂ ਇਹ ਮੰਦਿਰ ਇੱਥੇ ਬਣਿਆ ਹੋਇਆ ਆ, ਸਾਰਾ ਕੁਝ ਇੱਥੋਂ ਦੇ ਕੇਸ ਜਿੱਥੇ ਸਟੇ ਮਿਲਿਆ ਪਿਆ ਆ, ਤੇ ਇਹਨਾਂ ਨੂੰ ਹੁਣ ਹੋਰ ਕੋਈ ਮੁੱਦਾ ਨਹੀਂ ਮਿਲਿਆ, ਇਹਨਾਂ ਨੇ ਇਹ ਨਜਾਇਜ਼ ਮੁੱਦਾ ਉਠਾਇਆ। ਸਰ,
ਕੀ ਕਾਰਨ ਹੈ, ਕਿਉਂ ਜਿਹੜਾ ਇਹਨਾਂ ਵੱਲੋਂ ਮੁੱਦਾ ਉਠਾਇਆ ਜਾ ਰਿਹਾ ਕੀ?
ਇਹਨਾਂ ਵੱਲੋਂ ਇਹੀ ਕਾਰਨ ਹੈ, ਇਹ ਨਜਾਇਜ਼ ਆ ਕੇ ਜਗ੍ਹਾ ਤੇ ਕਬਜ਼ਾ ਕਰਨ ਆਉਂਦੇ ਆ। ਸਰ, ਮੈਂ ਤਾਂ ਇਹੀ ਕਹੂੰਗੀ। ਤੇ ਬਾਕੀ ਤੁਹਾਡੇ ਸਾਹਮਣੇ ਅਸੀਂ ਕਿਹੜਾ ਕੋਈ ਆਪਣਾ ਕੋਈ ਕੁਛ ਬਣਾਇਆ ਪਿਆ ਘਰ ਨਾ ਕੁਛ, ਮੰਦਰ ਆ, ਮੰਦਰ ਦੀ ਜਗ੍ਹਾ ਮੰਦਰ ਤੇ ਹੀ ਰਹਿਣੀ ਆ। ਸਰ, ਤਾਂ ਇਹ ਬੇਨਤੀ ਅਸੀਂ ਇਹੀ ਕਰਦੇ ਕਿ ਚਲੋ ਸੌਰੀ ਵੀ ਕਰ ਲੈਂਦੇ ਆ ਵੀ ਜੇ ਹੋਇਆ ਆ ਤਾਂ ਗਲਤੀ ਮੰਨ ਵੀ ਲੈਂਦੇ ਆ, ਪਰ ਇੱਕ ਮੌਕਾ ਤਾਂ ਦੇਣਾ ਚਾਹੀਦਾ ਨਾ।
ਜਿਹੜੀ ਮੂਰਤੀਆਂ ਦੀ ਬੇਅਦਬੀ ਆ, ਲੱਗਦਾ ਨਹੀਂ ਕਿ ਇਹ ਪ੍ਰਧਾਨ ਜੇ ਇੱਕ ਪ੍ਰਧਾਨ ਹੋਣ ਪੱਖੋਂ ਉਹਨੂੰ ਜਲ ਪ੍ਰਵਾਹ ਕਰਨਾ ਜਿਹੜਾ ਮੰਦਰ ਦੀ ਕਮੇਟੀ ਦਾ ਜਿਹੜਾ ਜ਼ਿੰਮੇਵਾਰੀ ਹੁੰਦੀ ਹੈ।
ਹਾਂਜੀ। ਹਾਂਜੀ, ਜਲ ਹੁੰਦੀ ਆ ਸਰ, ਉਹ ਅਸੀਂ ਬੱਲੇ ਵਾਲੀ ਨਹਿਰ 'ਚ ਕਰਕੇ ਆਉਂਦੇ ਆ।
ਜੀ।
ਹੁਣ ਰਾਤ ਬਰਾਤ ਕੋਈ ਓਪਨ ਹੈਗਾ, ਜੇ ਰੱਖ ਵੀ ਜਾਂਦਾ ਤੇ ਇੰਨੀ ਦੇਰ ਤੱਕ ਤਾਂ ਅਸੀਂ ਕੋਈ ਰਾਖੀ ਨਹੀਂ ਰੱਖ ਸਕਦੇ ਸਰ। ਇਹ ਹੁਣ ਜਨਤਾ ਨੂੰ ਵੀ ਸੋਚਣਾ ਚਾਹੀਦਾ ਕਿ ਮੰਦਰਾਂ 'ਚ ਗੰਦਗੀ ਨਹੀਂ ਸਹੀ ਹੈਗੀ।
ਤੇ ਤੁਹਾਡੇ ਵੱਲੋਂ ਡੱਕਿਆ ਨਹੀਂ ਜਾਂਦਾ ਕੋਈ ਜਦੋਂ?
ਡੱਕਿਆ ਜਾਂਦਾ ਸਰ, ਪਰ ਹੁਣ ਇਹ ਪਤਾ ਨਹੀਂ ਹੁਣ ਕਿਹੜੇ ਵੇਲੇ ਰੱਖ ਰੁੱਖ ਗਏ ਆ ਤੇ ਨਜਾਇਜ਼ ਇਹ ਸਾਡੇ 'ਤੇ ਐਲੀਗੇਸ਼ਨ ਲਾਉਣ ਡਏ ਆ। ਇਹ ਐਲੀਗੇਸ਼ਨ ਨਾ ਲਾਉਣ ਸਾਡੇ 'ਤੇ, ਅਸੀਂ ਨਜਾਇਜ਼ ਨਹੀਂ ਕਰਨ ਡਏ, ਸਾਡੇ ਵੱਲੋਂ ਜਾਇਜ਼ ਹੈ, ਇਹ ਸਾਡੇ ਨਾਲ ਨਜਾਇਜ਼ ਕਰਨ ਡਏ ਸਰ।
ਠੀਕ ਹੈ ਜੀ।
ਬਸ ਸਰ, ਅਸੀਂ ਹੋਰ ਨਹੀਂ ਕੁਛ ਕਹਿ ਸਕਦੇ।
ਤਰ੍ਹਾਂ ਦਾ ਇਲੈਕਸ਼ਨ ਕਮੇਟੀ ਤੋਂ ਪੰਜਾਬ ਪ੍ਰਧਾਨ ਦਾਸਕਰਨ ਸਿੰਘ ਭੱਟੀ, ਬਟਾਲਾ ਰੋਡ ਜੋ ਕਿ ਮੰਦਰ ਵਾ ਮਾਤਾ ਜੀ ਦਾ, ਔਰ ਇੱਥੇ ਨੁੱਕਰ ਦੇ ਵਿੱਚ ਵੇਖਣ ਵਾਲੀ ਇੱਕ ਮੰਦਭਾਗੀ ਜਿਹੜੀ ਚੀਜ਼ ਵਾ, ਕਿਉਂਕਿ ਵੇਖੋ ਜੀ ਮੰਦਰਾਂ ਦੇ ਵਿੱਚ ਮੂਰਤੀਆਂ ਦਾ ਨਰਾਦਰ ਜਿਹੜਾ ਵਾ ਉਹ ਬੜੀਆਂ ਥਾਵਾਂ ਤੇ ਦੇਖਿਆ, ਪਰ ਇਹਨਾਂ ਦੇ ਨਾਲ ਦੇ ਨਾਲ ਇੱਥੇ ਅਨੋਖੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜਿਹੜਾ ਸਰੂਪ ਆ, ਸ਼੍ਰੀ ਹਰਿਮੰਦਰ ਸਾਹਿਬ ਜਿਹੜਾ ਸਰੂਪ ਆ, ਉਹ ਵੀ ਕੂੜੇ ਦੇ ਵਿੱਚ ਐਸ ਰੁੱਖ ਨਾਲ ਸੁੱਟਿਆ, ਜਿਵੇਂ ਆਪਾਂ ਝਾੜੂ ਮਾਰ ਕੇ ਕੂੜੇ ਨੁੱਕਰਾਂ 'ਚ ਇਕੱਠੇ ਕਰ ਦਿੰਦੇ, ਉੱਥੇ ਇਹਨਾਂ ਨੇ ਸਰੂਪ ਇਕੱਠੇ ਕੀਤੇ ਆ, ਮਾਤਾ ਜੀ ਦੀਆਂ ਨਾਲ ਫੋਟੋਆਂ ਵੀ ਇਕੱਠੀਆਂ ਕੀਤੀਆਂ। ਜਿਹੜੀ ਨਿੰਦਣਯੋਗ ਗੱਲ ਵਾ, ਅਗਰ ਅਸੀਂ ਧਰਮ ਦਾ ਆਦਰ ਨਹੀਂ ਕਰ ਸਕਦੇ, ਸਾਂਭ ਸੰਭਾਲ ਨਹੀਂ ਕਰ ਸਕਦੇ, ਤੇ ਕਾਹਦੀ 11 ਮੈਂਬਰੀ ਆ? ਜੇ 11 ਮੈਂਬਰ ਆ ਅਸੀਂ, ਜੇ 11 ਮੈਂਬਰਾਂ ਦੇ ਵਿੱਚੋਂ 6 ਸੁੱਤੇ ਆ ਤੇ 5 ਤੇ ਜਾਗਣ ਕਿ ਜਾਂ ਸਾਰੇ ਸੁੱਤੇ ਆ? ਜੇ ਆਪਾਂ ਜਿੱਥੇ ਆਪਾਂ ਨੂੰ ਮਾਇਆ ਭੇਟ ਹੁੰਦੀ ਆ ਗੱਲਿਆਂ ਦੇ ਵਿੱਚ, ਉੱਥੇ ਸਾਡੀਆਂ ਜੋਤੀਆਂ ਪ੍ਰਕਾਸ਼ ਹੋ ਰਹੀਆਂ, ਉੱਥੇ ਸਾਫ ਸਫਾਈ ਵਾ, ਪਰ ਜਿਨ੍ਹਾਂ ਦੇ ਜ਼ਰੀਏ ਸਾਡੀ ਮਾਇਆ ਆ ਰਹੀ ਆ ਉਹਨਾਂ ਦਾ ਨਰਾਦਰ ਜਿਹੜਾ ਨੁੱਕਰਾਂ ਦੇ ਵਿੱਚ ਜਿਹੜੀਆਂ ਮੂਰਤੀਆਂ ਖੰਡਿਤ ਹੋਈਆਂ ਨੇ ਉਹਨਾਂ ਨੂੰ ਜਲ ਪ੍ਰਵਾਹ ਕੀਤਾ ਜਾਵੇ ਜੀ, ਤਾਂ ਕਿ ਇਹ ਮੁੱਦੇ ਬਣਨ ਹੀ ਨਾ। ਹੁਣ ਇਹ ਨਹੀਂ ਕਿ ਇਹ ਮੁੱਦਿਆਂ ਨੂੰ ਮੋਹਤਬਰ ਬਣਾ ਰਹੇ ਆ, ਇਹ ਮੁੱਦਿਆਂ ਨੂੰ ਇਹ 11 ਮੈਂਬਰੀ ਜਿਹੜੀ ਕਮੇਟੀ ਆ, ਜੋ ਵੀ ਇਹਨਾਂ ਦੇ ਪ੍ਰਧਾਨ ਨੇ, ਮੈਂ ਬਾਈ ਨੇਮ ਨਹੀਂ ਜਾਣਦਾ, ਪੁਲਿਸ ਪੜਤਾਲ ਕਰਕੇ ਜਿਹੜੇ ਦੋਸ਼ੀਆਂ ਤੇ ਬਣਦੀ ਕਾਨੂੰਨੀ ਕਾਰਵਾਈ ਆ ਜੀ ਉਹ ਕੀਤੀ ਜਾਵੇ।
ਉਹਨਾਂ ਦਾ ਕਹਿਣਾ ਹੈ ਕਿ ਲੋਕ ਸੁੱਟ ਜਾਂਦੇ ਆ ਇੱਥੇ ਲੋਕ।
ਦੇਖੋ ਜੀ, ਲੋਕ ਮੰਨ ਲਓ ਲੋਕ ਅੰਦਰ ਇੱਕ ਸਰੂਪ ਚੜਾ ਗਏ ਆ, ਇੱਕ ਭਾਵਨਾ ਉਹਨਾਂ ਦੇ ਅੰਦਰ, ਪਰ ਜਿਹੜੀ ਉਹਨਾਂ ਦੀ ਭਾਵਨਾ ਵਾ ਉਹਦੇ ਅਗਲਾ ਜਿਹੜਾ ਪ੍ਰੋਸੈਸ ਹੁੰਦਾ ਵਾ ਉਹਨੂੰ ਕਿਸੇ ਤਰੀਕੇ, ਅਗਰ ਕੋਈ ਮੂਰਤੀ ਚੜਾ ਕੇ ਗਿਆ ਜੀ, ਅਗਰ ਉਹ ਖੰਡਿਤ ਹੋਈ ਆ ਉਹਨੂੰ ਜਲ ਪ੍ਰਵਾਹ ਕੀਤਾ ਜਾਵੇ ਜੀ, ਉਹਦਾ ਪ੍ਰੋਸੈਸ ਇਹ ਵਾ, ਨਾ ਕਿ ਉਹਦਾ ਪ੍ਰੋਸੈਸ ਇਹ ਵਾ ਵੀ ਉਹਨਾਂ ਨੂੰ ਨੁੱਕਰਾਂ ਤੇ ਜਿਸ ਤਰ੍ਹਾਂ ਰੂੜੀਆਂ ਇਕੱਠੀਆਂ ਕਰਕੇ ਤੇ ਉਸ ਤਰ੍ਹਾਂ ਸਰੂਪ ਇਕੱਠੇ ਕੀਤੇ ਆ ਜੀ।
ਲੋਕ ਇਹਨਾਂ ਦੇ ਘਰ ਥੋੜ੍ਹੀ ਸੁੱਟ ਕੇ ਜਾਂਦਾ ਕੋਈ, ਘਰ ਤੋਂ ਨਹੀਂ ਕਿਸੇ ਲੋਡ ਕਰਦਾ ਲੋਕ।
ਕਾਰਵਾਈ ਕੀ ਮੰਗ ਕੀ ਕਰਦੇ?
ਕਾਰਵਾਈ ਇਹ ਵਾ ਕਿ ਜਿਹੜੇ ਵੇਖੋ ਜੀ ਜਿਹੜੀ ਕਮੇਟੀ ਬਣੀ ਆ, ਜਿਹੜੀ ਕਮੇਟੀ ਬਣੀ, ਕਮੇਟੀ ਸੁੱਤੀ, ਕਮੇਟੀ ਉੱਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ, ਜਿਹੜੀ ਬੇਅਦਬੀ ਧਾਰਾ ਬਣਦੀ 295 ਇਹ ਲਾਈ ਜਾਵੇ ਜੀ।
ਅਗਰ ਨਹੀਂ ਕਾਰਵਾਈ ਹੁੰਦੀ?
ਅਗਰ ਪੁਲਿਸ ਪ੍ਰਸ਼ਾਸਨ ਇਸ ਕੰਮ ਦੇ ਵਿੱਚ ਜਾਂ ਕੋਈ ਅਪਰੋਚ ਲਊਗੀ ਜਾਂ ਕੋਈ ਢਿੱਲ ਕਰੂਗੀ ਤੇ ਸੜਕ ਆਪ ਜੀ ਨੂੰ ਦਿਖਣ ਡਈ ਆ ਜੀ। ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਸਿੱਖ ਜਥੇਬੰਦੀਆਂ ਵੱਧ ਤੋਂ ਵੱਧ ਅਸੀਂ ਵੱਡੇ ਪੱਧਰ ਦੇ ਉੱਤੇ ਹਿੰਦੂ ਸਮਾਜ ਦੇ ਨਾਲ ਖੜ੍ਹ ਕੇ, ਵਾਲਮੀਕੀ ਸਮਾਜ ਦੇ ਨਾਲ ਖੜ੍ਹ ਕੇ ਅਸੀਂ ਧਰਮ ਦੇ ਨਾਲ ਖੜ੍ਹਨ ਲੱਗੇ ਹਾਂ ਜੀ, ਨਾ ਹੀ ਕਿਸੇ ਇਸ।
ਬਿਲਕੁਲ ਬਿਲਕੁਲ
ਮੈਂ ਇੱਕ ਗੱਲ ਤਿੱਖੇ ਸ਼ਬਦਾਂ ਦੇ ਵਿੱਚ ਕਹਿ ਦਾਂ ਜੀ, ਕਿਉਂਕਿ ਅਸੀਂ ਧਰਮ ਤੇ ਸੱਚਾਈ ਦੇ ਨਾਲ ਖੜ੍ਹਨ ਲੱਗੇ ਹਾਂ, ਕਿਸੇ ਦੇ ਨਾਲ ਨਹੀਂ ਜੋ ਖੜ੍ਹਨ ਲੱਗੇ। ਜਿੱਥੇ ਸਾਨੂੰ ਧਰਮ ਤੇ ਜਿੱਥੇ ਸਾਨੂੰ ਕਰਮ, ਨਾ ਧਰਮ ਬਿਲਕੁਲ ਵੱਡਾ ਨਹੀਂ ਹੈ, ਕਰਮ ਵੱਡਾ ਵਾ।
ਬਿਲਕੁਲ, ਧਰਮ ਦੇ ਨਾਲ ਹੀ ਖੜੇ ਆ।
ਆ ਜਿਹੜੀਆਂ ਮੂਰਤੀਆਂ ਤੇ ਜਾਂ ਸਰੂਪ ਅਖੰਡ, ਇਹ ਬੇਤੁਕਾ ਕਰਮ ਆ, ਔਰ ਜਿੰਨੇ ਮਾੜਾ ਕਰਮ ਕਰਨਾ ਉਹਨੂੰ ਸਰਦਾਰਨਾ ਸਾਡਾ ਕਰਮ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇੱਥੇ ਮੌਕੇ ਤੇ ਆਏ ਆ, ਇਹਨਾਂ ਦੀ ਆਪਣਾ ਕੰਪਲੇਂਟ ਲੈ ਰਹੇ ਆ। ਕੰਪਲੇਂਟ ਲੈ ਕੇ ਇਹਦੀ ਇਨਕੁਆਇਰੀ ਕਰਕੇ ਜਿਹੜੀ ਬਣਦੀ ਕਾਰਵਾਈ ਹੋਊਗੀ, ਉਹ ਅਮਲ 'ਚ ਲਿਆਂਦੀ ਜਾਊਗੀ।
ਤੁਸੀਂ ਦੇਖਿਆ ਵਾਕਿਆ ਜਿਹੜੀਆਂ ਮੂਰਤੀਆਂ ਉਹ ਕੂੜੇ ਦੇ ਢੇਰ ਵਿੱਚ ਉਹਨਾਂ ਦੀ ਬੇਅਦਬੀ ਕੀਤੀ ਗਈ ਜੀ?
ਨਹੀਂ, ਅਜੇ ਪਹੁੰਚੇ ਆ, ਜੇ ਦੇਖ ਰਹੇ ਆ ਸਾਰਾ ਕੁਝ ਵੇਖ ਕੇ, ਵੈਰੀਫਾਈ ਕਰਕੇ, ਇਨਕੁਆਇਰੀ ਕਰਕੇ ਜਿਹੜੀ ਵੀ ਬਣਦੀ ਕਾਰਵਾਈ ਹੋਊਗੀ, ਉਹ ਕੀਤੀ ਜਾਊਗੀ।